ਕਰ ਕਰਤੀਆਂ ਸਾਡੇ ਨਾਲ ਨੇ ਸਰਦਾਰ ਮਨਮੋਹਨ ਸਿੰਘ ਮੋਣੀ ਜੀ ਜੋ ਯੂਐਸਏ ਦੇ ਰਹਿਣ ਵਾਲੇ ਨੇ ਜੋ ਲੰਬੇ ਸਮੇਂ ਤੋਂ ਰਾਮਪੁਰ ਹਾਕੀ ਲਈ ਆਪਣੀਆਂ ਸਵਾਮਾਂ ਦਿੰਦੇ ਆ ਰਹੇ ਨੇ ਸਭ ਤੋਂ ਪਹਿਲਾਂ ਜੀ ਆਪ ਦਾ ਸਵਾਗਤ ਹੈ ਜੀ ਚੈਨਲ ਦੇ ਉੱਪਰ ਜੇ ਬੱਚਿਆਂ ਨੂੰ ਸਪੋਰਟਸ ਕਿਡਸ ਬੰਡੀਆਂ ਨੇ ਸ਼ੂਜ਼ ਬੰਡੇ ਨੇ ਸਟਿਕਸ ਬੰਡੀਆਂ ਨੇ ਕਿਹੜੇ ਕਿਹੜੇ ਤੁਹਾਡੇ ਸਪੋਰਟਰ ਨੇ ਪ੍ਰਮੋਟਰ ਨੇ ਜੋ ਤੁਹਾਡੇ ਨਾਲ ਕੰਦੇ ਨਾਲ ਕੰਦਾ ਮਿਲ ਕੇ ਚੱਲ ਰਹੇ ਨੇ ਜੀ ਹਾਂ ਜੀ ਵੀ ਜੀ ਪਹਿਲ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੋਡੇ ਚੈਨਲ ਦਾ ਤੁਹਾਡੇ ਸਾਰੇ ਦਰਸ਼ਕਾਂ ਦਾ ਜਿੰਨੇ ਵੀ ਚੈਨਲ ਦੇਖਦੇ ਆ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਅੱਜ ਅਸੀਂ ਜਿਹੜਾ ਇੱਕ ਨਿੱਕਾ ਜਿਹਾ ਸ਼ਾਰਟ ਨੋਟਿਸ ਤੇ ਅਸੀਂ ਇੱਕ ਫੰਕਸ਼ਨ ਕੀਤਾ ਸੀਗਾ ਇਹਦੇ ਵਿੱਚ ਸਭ ਤੋਂ ਪਹਿਲਾਂ ਸਾਡੀਆਂ ਬੱਚੀਆਂ ਦੀ ਮੰਗ ਸੀਗੀ ਕਿ ਉਹਨਾਂ ਨੂੰ ਟਰੈਕਸੂਟ ਸ਼ੂਜ਼ ਬਹੁਤ ਜ਼ਰੂਰੀ ਸੀਗੇ ਉਹ ਪ੍ਰੋਵਾਈਡ ਕੀਤੇ ਗਿਆ ਸਿੱਖਾਂ ਪਰਵਾਡ ਕੀਤੀਆਂ ਗਈਆਂ ਨੇ ਸਨਗਾਰਡ ਸਾਰੀ ਟੋਟਲੀ ਕਿਟਾ ਜਿਹੜੀ ਅੱਜ ਦਿੱਤੀ ਗਈ ਆ ਜਿਹਦੀ ਕੀਮਤ ਤਕਰੀਬਨ 2 ਲੱਖ ਰੁਪਏ ਸੀਗੀ ਤੇ ਇਹਦੇ ਵਿੱਚ ਸਪੋਰਟ ਨੇ ਸਾਡੇ ਜਗਦੀਪ ਸਿੰਘ ਜੀ ਜੱਗੀ ਉਹ ਮਨਦੀਪ ਸਿੰਘ ਜੀ ਮੰਗਟ ਕੈਨੇਡਾ ਤੇ ਪ੍ਰਦੀਪ ਜੀ ਪ੍ਰਦੀਪ ਕੁਮਾਰ ਜੀ ਸਰਦਾਰ ਭਪਿੰਦਰ ਸਿੰਘ ਹਰਜੀਤ ਸਿੰਘ ਡਾਕਟਰ ਬਲਬੀਰ ਜੀ ਤੇਜਿੰਦਰ ਵਿੱਕੀ ਜੀ ਪਵਨਦੀਪ ਜੀ ਅਮਨਦੀਪ ਗੋਗੀ ਪ੍ਰਦੀਪ ਪੰਮਿਆ ਜੀ ਪਵਨਦੀਪ ਪੱਪਾ ਜੀ ਸਵਨਜੀਤ ਸਿੰਘ ਆਸਟ੍ਰੇਲੀਆ ਅਮਨ ਸਿੰਘ ਆਸਟ੍ਰੇਲੀਆ ਸਾਡੇ ਬੀਰ ਦੇਵ ਮੰਗੜ ਜੀ ਟ੍ਰਾਂਟੋ ਤੋਂ ਜਿਹੜੇ ਸਾਡੇ ਬਹੁਤ ਵੱਡੇ ਸਪੋਰਟਰ ਨੇ ਤੇ ਨਾਲ ਪਿੰਦਾ ਵੀਰ ਉਹ ਵੀ ਟ੍ਰਾਂਟੋ ਦੇ ਨੇ ਉਹ ਵੀ ਬਹੁਤ ਵੱਡੇ ਸਪੋਰਟਰ ਨੇ ਸਾਡੇ ਤੇ ਬਲਦੇਵ ਜੀ ਯੂ ਐਸ ਏ ਤੋਂ ਤੇ ਇੱਕ ਸਾਡੀ ਭੈਣ ਆ ਰਾਮਪੁਰ ਦੀ ਮਨਜਿੰਦਰ ਕੌਰ ਜਿਹਨੂੰ ਪਿਆਰ ਨਾਲ ਭੁੱਲੀ ਕਿਹਾ ਜਾਂਦਾ ਉਹਨਾਂ ਦਾ ਡੈਡੀ ਦਾ ਨਾਮ ਹੈਗਾ ਅਜੀਤ ਸਿੰਘ ਜਿਨ੍ਹਾਂ ਨੂੰ ਕੇ ਜੀਤਲ ਮੌੜ ਨਾਲ ਲੋਕ ਪਿੰਡ ਤੇ ਜਾਣਦੇ ਨੇ ਉਹਨਾਂ ਨੇ ਸਾਨੂੰ ਬਹੁਤ ਵੱਡੀ ਸੇਵਾ ਕੀਤੀ ਹੈ 500 ਜੀਐਸ ਡਾਲਰ ਇਸ ਡਿੰਗ ਲਈ ਇਸ ਬੱਚਿਆਂ ਲਈ ਤੇ ਬੱਚਿਆਂ ਲਈ ਹੁਣੇ ਜੀ ਤਾਜ਼ਾਈ ਭੇਜਿਆ ਹੈਗਾ ਤੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜੀ ਤੇ ਇਹ ਜਿਹੜਾ ਵਿੰਗ ਆਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਕੈਡੇਮਿਕ ਸੈਂਟਰ ਪਲੱਸ ਵਿੰਗ ਦੋਨੇ ਚਲਾ ਰਹੇ ਹਾਂ ਆ ਵੀ ਜਿਸ ਤਰ੍ਹਾਂ ਕਿ ਜੋ ਗਵਰਨਮੈਂਟ ਸੈਨਰਸ ਕੰਟਰੀ ਸਕੂਲ ਨੂੰ ਇੱਕ ਵਿੰਗ ਦਾ ਤਵਜਾ ਦਿੱਤਾ ਗਿਆ ਉਸ ਬਾਰੇ ਕੀ ਕਹਿਣਾ ਚਾਹੋਗੇ ਇਹ ਜਿਹੜਾ ਵਿੰਗ ਸੀਗਾ ਜੀ ਇਹ ਅਸੀਂ ਬੇਨਤੀ ਕੀਤੀ ਸੀ ਪੰਜਾਬ ਸਰਕਾਰ ਨੂੰ ਤੇ ਸਾਡੀ ਬੇਨਤੀ ਜਿਹੜੀ ਭਵਾਨ ਕੀਤੀ ਵੀ ਸਾਡਾ ਫਸਟ ਐਕਸਪੀਰੀਅੰਸ ਸੀਗਾ ਤੇ ਸਾਡੇ ਰਾਂਮਪੁਰ ਬੈਂਕ ਦੇ ਵਿੱਚ ਬਹੁਤ ਹੀ ਸਾਡੇ ਉਹਦੇ ਵਿੱਚ ਜਿੱਦਾਂ ਹਾਕੀਆ ਰੰਪਤ ਦੇ ਵਿੱਚ ਤੇ ਬਹੁਤ ਚਿਰ ਤੋਂ ਸਾਡੀਆਂ ਕੋਸ਼ਿਸ਼ਾਂ ਸੀਗੀਆਂ ਸਾਨੂੰ ਫਸਟ ਟਾਈਮ ਐਕਸਪੀਰੀਅੰਸ ਸੀਗਾ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਾਨੂੰ ਬਿੰਗ ਮਿਲਿਆ ਤੇ ਸਾਡੀ ਟੀਮ ਦੀ ਬਿੰਗ ਦੀ ਟੀਮ ਨੇ ਜਿਹੜੀਆਂ ਨੈਸ਼ਨਲ ਸਕੂਲਸ ਗੇਮਸ ਹੋਈਆਂ ਨੇ ਪੰਜਾਬ ਦੇ ਵਿੱਚ ਉਹਦੇ ਵਿੱਚ ਸਾਡੇ ਪੂਲ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ ਤੇ ਕੁਆਰਟਰ ਫਾਈਨਲ ਦੇ ਵਿੱਚ ਸਾਡੀ ਟੀਮ ਨੂੰ ਇੱਕ 0 ਨਾਲ ਲੂਜ਼ ਕੀਤਾ ਤੇ ਬਹੁਤ ਵਧੀਆ ਪਰਫਾਰਮੈਂਸ ਰਹੀ ਤੇ ਫਸਟ ਟਾਈਮ ਸੀਗਾ ਤੇ ਸਾਡੇ ਲਈ ਬਹੁਤ ਵੱਡਾ ਮਿਲ ਖਪੀਰੀਐਂਸ ਹੀ ਕਿ ਸਾਡੇ ਕੋਲ ਹੋਸਟਲ ਬਾਥਰੂਮਸ ਗਰਾਉਂਡ ਕੋਚਸ ਸਾਰਿਆਂ ਨੇ ਮਿਹਨਤ ਕੀਤੀ ਤੇ ਸਭ ਬਹੁਤ ਸ਼ੇਤੀ ਮਤਲਬ ਸਾਡੇ ਸਪੋਰਟਰਾਂ ਨੇ ਤੇ ਸਾਡੇ ਇੰਟਰਨੈਸ਼ਨਲ ਕੋਚ ਸ਼ੇਪੀਰ ਜੀ ਤੇ ਰੋਕੀ ਵੀ ਜੀ ਕੈਨੇਡਾ ਤੋਂ ਜਿਹੜੇ ਕਿ ਸਾਡੀ ਬੈਸਟ ਬਣਾ ਰਹੇ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਤੇ ਸ਼ੇਪੀਰ ਜੀ ਨੂੰ ਵੀ ਬਹੁਤ-ਬਹੁਤ ਧੰਨਵਾਦ ਜਿਹੜੇ ਕਿ ਹਰ ਹਰ ਤਰ੍ਹਾਂ ਸਾਡਾ ਮਤਲਬ ਸੀਜ਼ਨ ਲਾ ਕੇ ਜਾਂਦੇ ਆ ਤਾਂ ਹਾਂ ਸੁਪਾਲ ਜੀ ਡਾਕਟਰ ਹੰਸਪਾਲ ਜੀ ਯੂਐਸਏ ਆਪਣੇ ਸੋਰਜ ਯੂਨੀਵਰਸਿਟੀ ਤੋਂ ਤੇ ਡਾਕਟਰ ਆਪਣੇ ਅਨੈਲਿਚੀ ਤੇ ਰੋਮੀ ਵੀ ਸਾਡਾ ਤੇ ਹਰਿੰਦਰ ਬਾਜੀ ਓਲੰਪੀਅਨ ਤੇ ਸਾਰੇ ਉਹ ਬੜੀ ਹੈਲਪ ਕਰਦੇ ਰਹਿੰਦੇ ਆ ਸਮੇਂ-ਸਮੇਂ ਤੇ ਤੇ ਅਸੀਂ ਹੋਰ ਵੀ ਅੱਗਲਾ ਕੈਂਪਾ ਜਿਹੜਾ ਛੇਤੀ ਛੇਪੀ ਜੀ ਨਾਮ ਦਾ ਨੈਕਸਟ ਜਿਹੜਾ ਟ੍ਰੇਨਿੰਗ ਹੈਗਾ ਉਹ ਲਾਵਾਂਗੇ ਤੇ ਹੋਰ ਬਾਕੀ ਸਾਰੇ ਜਿੰਨੇ ਵੀ ਆ ਟੀਮ ਬੈਠੀ ਆ ਸਮੂਚੀ ਇਹ ਵੇਖ ਲਈ ਮਤਲਬ ਵਧੀਆ 플레이ਰ ਪੈਦਾ ਕਰਨ ਵਾਸਤੇ ਅਸੀਂ ਬੈਠੇ ਆ ਅਸੀਂ ਸਾਡੀ ਕੋਸ਼ਿਸ਼ ਆ ਸਾਡੇ ਵਿੱਚ ਨੈਸ਼ਨਲ ਇੰਟਰਨੈਸ਼ਨਲ ਕੈਡਰ ਨੂੰ ਯੂਨੀਵਰਸਿਟੀਆਂ ਟੂ ਯੂਨੀਵਰਸਿਟੀਆਂ 올림픽 ਵਰਲਡ ਕੱਪ ਦੇ ਵਿੱਚ ਸਾਡਾ ਜ਼ਰੂਰ ਨਾਮ ਬੱਚਾ ਕੋਈ ਨਾ ਕੋਈ ਰਾਜ ਜਾਊਗਾ ਜਿਹੜੇ ਹਸਾਬ ਨਾਲ ਸਾਡੀ ਟੀਮ ਆ ਜਿਹੜੀ ਸਾਡੇ ਸਪੋਰਟਰਸ ਆ ਜਿਹੜੇ ਉਹ ਲੱਗੇ ਹੋਏ ਨੇ ਇੱਕ ਅਸੀਂ ਮਤਲਬ ਛੇਤੀ ਹੀ ਰਾਂਪੁਰ ਹਾਕੀ ਨੂੰ ਜਿਹੜਾ ਨੈਕਸਟ ਸਾਡਾ ਸੀਜ਼ਨ ਸ਼ੁਰੂ ਹੋਣਾ ਹੁਣ ਪੇਪਰਾਂ ਤੋਂ ਬਾਅਦ ਉਹਦੇ ਲਈ ਇੱਕ ਨੈਸ਼ਨਲ ਲੈਵਲ ਦਾ ਕੋਚ ਆ ਜਿਹੜਾ ਅਸੀਂ ਉਹ ਪਰਮਾਨੈਂਟਲੀ ਕੈਂਟ ਰਾਂਪੁਰ ਲਈ ਅਸੀਂ ਐਨਆਰਆਈ ਵੀ ਸਾਰੇ ਮਿਲ ਕੇ ਪਰਵਾਈਡ ਕਰਾਂਗੇ ਜਿਹੜੀ ਕਿ ਨੈਸ਼ਨਲ ਲੈਵਲ ਦੀ ਇੰਟਰਨੈਸ਼ਨਲ ਲੈਵਲ ਦੀ ਟ੍ਰੇਨਿੰਗ ਕਰਕੇ ਦੀ ਬੱਚਿਆਂ ਨੂੰ ਦਿੱਤੀ ਜਾਵੇ ਤੇ ਇੱਕ ਜਿਹੜਾ ਟਰਫ ਹੈਗਾ ਛੇਤੀ ਹੀ ਸਾਡਾ ਜਿਹੜਾ ਸਿਕਸ ਸਾਈਡ ਟਰਫ ਆ ਉਹ ਅੰਡਰ ਪ੍ਰੋਸੈਸ ਆ ਉਹ ਵੀ ਛੇਤੀ ਹੀ ਲੱਗ ਜਾਊਗਾ ਤੇ ਇੱਕ ਪੰਜਾਬ ਗਵਰਨਮੈਂਟ ਨਾਲ ਸਾਡੀ ਮਨੋ 27 28 ਤਰੀਕ ਨੂੰ ਇੱਕ ਮੀਟਿੰਗ ਹੋਈ ਸੀਗੀ ਤੇ ਦੋ ਦਿਨ ਉਹਨਾਂ ਨਾਲ ਸਾਡਾ ਗੱਲਬਾਤ ਹੋਈ ਆ ਟਰਫ ਸਬੰਧੀ ਤੇ ਇੱਕ ਅੰਡਰ 17 ਦਾ ਬੈਂਗ ਜਿਹੜਾ ਉਹ ਸਾਨੂੰ ਉਹਨਾਂ ਨੇ ਜੱਸ ਕਰ ਦਿੱਤਾ ਕਿਉਂਕਿ ਸਾਡੇ ਪਹਿਲੇ ਸਾਲ ਹੀ ਬੈਂਗ ਦੀ ਪਰਫਾਰਮੈਂਸ ਬਹੁਤ ਵਧੀਆ ਰਹੀ ਆ ਅਸਰ ਤੇ ਬਿੰਗ ਦਾ ਬਹੁਤ ਹੀ ਸ਼ਾਨਦਾਰ ਉਹਨਾਂ ਨੇ ਇੱਥੇ 베ਸਟ ਕੀਤਾ ਤੇ ਸਾਡਾ ਮਤਲਬ ਬਹੁਤ ਖੁਸ਼ ਹੈ ਅਫੀਸਰ ਜਿਹੜੇ ਆਏ ਸੀਗੇ ਤੇ ਸਾਨੂੰ ਸਾਰਾਂ ਦਾ ਬਿੰਗ ਵੀ ਜੈਸ ਹੋ ਚੁੱਕੀ ਹੈ ਵਿੱਚ ਅ ਮਨਮੋਹਨ ਜੀ ਰੰਪਰ ਹਾਕੀ ਨੂੰ ਲੈ ਕੇ ਤੁਹਾਡੀਆਂ ਫਿਊਚਰ ਪਲੈਨਿੰਗਸ ਕੀ ਨੇ ਐਸਪੀਰੀਸ਼ਨਸ ਕੀ ਨੇ ਫਿਊਚਰ ਹਾਕੀ ਨੂੰ ਲੈ ਕੇ ਇੱਕ ਤਾਂ ਜਿਹੜੇ ਨੈਸ਼ਨਲ ਕੋਚ ਆ ਰਹੇ ਆ ਟਰਫ ਉੱਪਰ ਲੱਗ ਰਹੇ ਆ ਜਿਲ੍ਹਾ ਤੁਹਾਨੂੰ ਹੋਣੇ ਮੈਂ ਦੱਸ ਦੱਸ ਰਿਹਾ ਆਗਾ ਤੇ ਬਾਕੀ ਜਿਹੜੇ ਦਾ ਇੰਟਰਨੈਸ਼ਨਲ ਖਿਡਾਰੀ ਆ ਜਿਹੜੇ ਉਹ ਵੀ ਸਾਡੇ ਨਾਲ ਟੈਨ ਟੈਨ ਕਿੱਥੇ ਵੇਸਟ ਕਰਨਗੇ ਸਾਰਿਆਂ ਨਾਲ ਮਤਲਬ ਗੱਲਬਾਤ ਹੋ ਗਈ ਕਿ ਉਹਨਾਂ ਨੇ ਆਉਣਾ ਸੀਗਾ ਤੇ ਕਿਉਂਕਿ ਹੁਣ ਇੱਕ ਲੀਗ ਚੱਲ ਰਹੀ ਹੈ ਨੈਸ਼ਨਲ ਲੀਗ ਚੱਲ ਰਹੀ ਹੈ ਇੱਥੇ ਇੰਟਰਨੈਸ਼ਨਲ ਲੀਗ ਜਿਹੜੀ ਚੱਲ ਰਹੀ ਹੈ ਇਸ ਕਰਕੇ ਖਿਡਾਰੀ ਆ ਜਿਹੜੇ ਇੰਡੀਆ ਟੀਮ ਦੇ ਖਿਡਾਰੀ ਉਹਨਾਂ ਨਾਲ ਕਈਆਂ ਨਾਲ ਗੱਲਬਾਤ ਹੋਈ ਸੀਗੀ ਉਹਨਾਂ ਨੇ ਵੀ ਵੇਸਟ ਕਰਨਾ ਸੀਗਾ ਤੇ ਨੈਕਸਟ ਸੀਜ਼ਨ ਦੇ ਵਿੱਚ ਜਦੋਂ ਵੀ ਸਾਡੇ ਕੋਲ ਵੀ ਸ਼ੇਬੀਰ ਜੀ ਆਉਣਗੇ ਜਾਂ ਅਸੀਂ ਟੂਰਨਾਮੈਂਟ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਮਾਰਚ ਦੇ ਵਿੱਚ ਜਾਂ ਅਪ੍ਰੈਲ ਦੇ ਵਿੱਚ ਟੂਰਨਾਮੈਂਟ ਕਰਾਵਾਂਗੇ ਉਦੋਂ ਸਾਡੇ ਕੋਲ ਇੰਟਰਨੈਸ਼ਨਲ ਕੋਚ ਪਲੇਅਰਸ ਸਾਰੇ ਆਉਣਗੇ ਤੇ ਬਲਵਿੰਦਰ ਸ਼ਮੀ ਜੀ ਉਹਨਾਂ ਨਾਲ ਵੀ ਮੇਰੀ ਮੀਟਿੰਗ ਹੋਈ ਸੀਗੀ ਤੇ ਉਹ ਕਹਿੰਦੇ ਵੀ ਸਾਨੂੰ ਤੁਸੀਂ ਬੱਚੇ ਦਿਓ ਤੇ ਉਹ ਰੇਲਵੇ ਲਈ ਸਾਡੇ ਬੱਚੇ ਆ ਜਿਹੜੇ ਉਹ ਸਿਲੈਕਟ ਕਰਨਗੇ ਜਿਹੜੇ ਚੰਗੇ ਬੱਚੇ ਨੇ ਸੋ ਇਹ ਸੰ ਸਦਾ ਮਲਮੋਣ ਸਿੰਘ ਯੂ ਐਸ ਏ ਦੇ ਵਿੱਚ ਰਹਿੰਦੇ ਨੇ ਆਪਣੀ ਮਿੱਟੀ ਨਾਲ ਜੁੜੇ ਹੋਏ ਨੇ ਤੇ ਚਾਹੁੰਦੇ ਨੇ ਜੋ ਭਾਰਤੀ ਹਾਕੀ ਦਾ ਸੁਨਹਿਰੀ ਯੁੱਗ ਵਾਪਸ ਆਵੇ ਇਸ ਲਈ ਇਹ ਇੱਕ ਬੱਚਿਆਂ ਦੀ ਛੋਟੇ ਬੱਚਿਆਂ ਦੀ ਨਰਸਰੀ ਤਿਆਰ ਕਰ ਰਹੇ ਨੇ ਫੰਡ ਸ੍ਰੇਜ ਕਰ ਰਹੇ ਨੇ ਇੱਕ ਟੀਮ ਦੇ ਤੌਰ ਤੇ ਕੰਮ ਕਰ ਰਹੇ ਨੇ ਲੰਮੇ ਸਮੇਂ ਤੋਂ ਆਪਣੀਆਂ ਸਮਾਂ ਦੇ ਰਹੇ ਨੇ ਇੱਕ ਟੀਮ ਲੰਮੇ ਸਮੇਂ ਤੋਂ ਆਪਣਾ ਸਮਾਂ ਦੇ ਰਹੀ ਹੈ ਆਸ ਕਰਦੇ ਹਾਂ ਕਿ ਭਾਰਤੀ ਹਾਕੀ ਦਾ ਸੁਨਹਿਰਾ ਯੁੱਗ ਜਲਦ ਹੀ ਵਾਪਸ ਆਵੇਗਾ